ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਖਾਸ ਕਰਕੇ Amritsar ਦੀ ਜੇ ਗੱਲ ਕਰੀਏ ਤਾਂ Amritsar ਦੇ ਵਿੱਚ ਖਾਸ ਕਿਹਾ ਗਿਆ ਕਿ ਕੋਈ ਵੀ ਬੀੜੀ, ਸਿਗਰਟ, ਤਮਾਕੂ, ਮੀਟ, ਸ਼ਰਾਬ ਦੀ ਕੋਈ ਵੀ ਦੁਕਾਨ ਨਹੀਂ ਹੋਏਗੀ।
ਅਸੀਂ ਕਾਨੂੰਨ ਦਾ ਬਿਲਕੁਲ ਕੋਈ ਵਿਰੋਧ ਨਹੀਂ ਕਰਦੇ ਜੀ। ਬਹੁਤ ਹੀ ਵਧੀਆ ਕਾਨੂੰਨ ਹੈ, ਕਾਨੂੰਨ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਵਧੀਆ ਜੀ। ਕਰਮਾਂ ਭਾਗਾਂ ਵਾਲੇ ਆ ਵੀ ਜਿਹੜਾ ਇਹ ਕਾਨੂੰਨ ਪਾਸ ਹੋਇਆ ਹੈ ਜਾਂ ਵਧੀਆ ਕਾਨੂੰਨ ਹੈ, ਉਹਦਾ ਅਸੀਂ ਵਿਰੋਧ ਨਹੀਂ ਕਰਦੇ।
ਜੀ।
ਪਰ ਜੇ ਉਹਦੇ ਬਦਲੇ ਵਿੱਚ ਤੁਸੀਂ ਇੰਨੀ ਸੰਗਤ, ਇੰਨੀ ਦੁਨੀਆ ਨੂੰ ਉਜਾੜ ਦੋਗੇ ਤੇ ਉਹ ਤੇ ਮਾੜੀ ਗੱਲ ਹੈ ਜੀ। 4000 ਤੋਂ ਵੱਧ ਲਾਗੇ ਛਾਗੇ ਭਾਜੀ ਪਾਨ ਸਿਗਰਟਾਂ ਦੀਆਂ ਦੁਕਾਨਾਂ, ਤੇ ਕਿੱਥੇ ਗਰੀਬ ਲੋਕ ਜਾਣਗੇ ਵਿਚਾਰੇ? ਇਹ ਇਕੱਲਾ ਮੀਟ ਵਾਲਿਆਂ ਨੂੰ ਪਰੇਸ਼ਾਨੀ ਨਹੀਂ ਹੈਗੀ ਜੀ, ਇਹ ਕੱਚੀਆਂ ਸਬਜ਼ੀਆਂ ਵਾਲਿਆਂ ਨੂੰ ਵੀ ਪਰੇਸ਼ਾਨੀ ਹੈ। ਉਹ ਜਿਹੜਾ ਬਿਜਨਾ ਕੋਈ ਮਿਰਚ ਮਸਾਲੇ ਲੈਂਦੇ ਆ।
ਤੁਸੀਂ 31 ਦਸੰਬਰ ਨੂੰ ਪਾਰਟੀਆਂ ਚੈੱਕ ਕਰ ਲਿਓ, ਜਿੰਨੀਆਂ ਪਾਰਟੀਆਂ ਹੋਣੀਆਂ, ਜਿੰਨਾ ਨਸ਼ਾ ਪੱਤਾ ਸ਼ਰਾਬ ਕੱਲ ਹੋਣਾ ਵਾ, ਉਹ ਪੂਰੇ ਸਾਲ ਨਹੀਂ ਹੁੰਦਾ। Amritsar ਸ਼ਹਿਰ ਪਵਿੱਤਰ ਕਰਨਾ, ਪਵਿੱਤਰਤਾ ਉੱਥੋਂ ਸ਼ੁਰੂ ਕਰੋ, ਵੱਡੇ ਦਿਆਰਿਆਂ ਤੋਂ। ਇਹ ਗਰੀਬਾਂ ਨੂੰ ਮਾਰ ਕੇ ਕੀ ਲੈਣਾ?
ਦੋਸਤੋ, ਜਿੱਦਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਬੀੜੀ, ਸਿਗਰਟ, ਤਮਾਕੂ ਅਤੇ ਮੀਟ ਸ਼ਰਾਬ ਦੀਆਂ ਦੁਕਾਨਾਂ ਵੀ ਜਿਹੜੀਆਂ ਵਾ ਉਹ ਵੀ ਕਿਤੇ ਨਾ ਕਿਤੇ ਦੱਸਿਆ ਗਿਆ ਕਿ ਅੰਦਰੂਨੀ ਸ਼ਹਿਰਾਂ ਦੇ ਵਿੱਚ, ਅੰਦਰੂਨੀ ਇਲਾਕਿਆਂ ਦੇ ਵਿੱਚ ਬੰਦ ਕੀਤੀਆਂ ਜਾਣ। ਤੇ ਖਾਸ ਕਰਕੇ Amritsar ਦੀ ਜੇ ਗੱਲ ਕਰੀਏ ਤਾਂ Amritsar ਦੇ ਵਿੱਚ ਖਾਸ ਕਿਹਾ ਗਿਆ ਕਿ ਅੰਦਰੂਨ Amritsar ਜਿਹੜਾ ਹੈ ਉਸ ਥਾਂ ਦੇ ਵਿੱਚ ਕੋਈ ਵੀ ਬੀੜੀ, ਸਿਗਰਟ, ਤਮਾਕੂ, ਮੀਟ, ਸ਼ਰਾਬ ਦੀ ਕੋਈ ਵੀ ਦੁਕਾਨ ਨਹੀਂ ਹੋਏਗੀ। ਜਿਸ ਤੋਂ ਬਾਅਦ ਜਿਹੜੇ ਉਹ ਦੁਕਾਨਾਂ ਵਾਲੇ ਨੇ ਉਹ ਮੰਗ ਪੱਤਰ ਦੇਣ ਦੇ ਵਿੱਚ ਲੱਗੇ ਨੇ ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਉਹਨਾਂ ਨਾਲ ਮੀਟਿੰਗ ਹੋਵੇ, ਮੀਟਿੰਗ ਦੇ ਵਿੱਚ ਅਸੀਂ ਆਪਣੀ ਗੱਲ ਰੱਖ ਸਕੀਏ ਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਦੁਕਾਨਾਂ ਇੱਕਦਮ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ, ਅੰਦਰੂਨ ਦੇ ਵਿੱਚ, Amritsar ਅੰਦਰੂਨ ਦੇ ਵਿੱਚ ਦੁਕਾਨਾਂ ਬੰਦ ਕਰਨ ਦਾ ਐਲਾਨ ਕੀਤਾ ਗਿਆ, ਉਹ ਬੰਦ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਵੱਲੋਂ ਇਹ ਮੰਗ ਜ਼ਰੂਰ ਕੀਤੀ ਜਾ ਰਹੀ ਹੈ। ਤਾਂ ਇਹ ਮੰਗ ਕਰਨ ਦੀ ਤਿਆਰੀ ਜਿਹੜੀ ਹੈ ਉਹ Amritsar ਦੇ ਡੀਸੀ ਦਫ਼ਤਰ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ। ਮੰਗ ਪੱਤਰ ਲੈ ਕੇ ਆਏ ਨੇ, ਮੰਗ ਪੱਤਰ ਡੀਸੀ ਦਫ਼ਤਰ ਦਿੱਤਾ ਜਾਏਗਾ। ਫਿਲਹਾਲ ਦੀ ਘੜੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੱਲਬਾਤ ਸਾਂਝੀ ਕੀਤੀ ਜਾ ਰਹੀ ਹੈ। ਅਸੀਂ ਜ਼ਰੂਰ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ ਉਹਨਾਂ ਦੇ ਨਾਲ ਜ਼ਰੂਰ ਅਸੀਂ ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਕੀ ਹੈਗਾ, ਕੀ ਥੋੜ੍ਹਾ ਦੱਸ ਦਿਓ।
ਹਾਂਜੀ।
ਦੱਸ ਦਿਓ ਜੀ, ਗੱਲ ਤੁਹਾਡੇ ਅਸੀਂ ਕਰਦੇ ਪਏ ਹਾਂ, ਦੱਸੋ ਅੱਗੇ ਆ ਕੇ।
ਆ ਦੱਸੋ ਮੈਂ।
ਹਾਂਜੀ, ਕੀ ਹੈ ਜੀ?
ਇਹ ਆ ਰਹੇ ਜੀ ਅੱਜ ਜਿਹੜਾ ਉਹ ਭਗਵੰਤ ਮਾਨ ਸਾਹਿਬ ਜੀ ਨੇ ਪਿਛਲੇ ਦਿਨ ਹੀ ਉਹ ਜਿਹੜਾ ਵਿਧਾਨ ਸਭਾ 'ਚ ਕਾਨੂੰਨ ਬਣਾਇਆ ਜੀ, ਮੀਟ ਤੇ ਪਾਨ ਤੰਬਾਕੂ ਦੀਆਂ ਦੁਕਾਨਾਂ ਜਿਹੜੀਆਂ ਗਲਿਆਰੇ ਤੋਂ ਬਾਹਰ ਜਾਣੀਆਂ, ਸ਼ਹਿਰ ਚੋਂ ਬਾਹਰ ਕੱਢਣ ਦੇ ਚਾਰ ਦੀਵਾਰੀ ਚੋਂ, ਉਸ ਦੇ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ ਜੀ। ਡੀਸੀ ਸਾਹਿਬ ਕੋਲ ਟਾਈਮ ਲਿਆ ਤੇ ਉਹਨਾਂ ਨੂੰ ਮੈਮੋਰੰਡਮ ਦੇਣਾ ਜੀ ਅੱਜ ਅਸੀਂ।
ਅੱਛਾ ਭਾਜੀ, ਮੰਗ ਕੀ ਤੁਹਾਡੀ ਕਿ ਨਾ ਵੀ ਦੁਕਾਨਾਂ
ਮੰਗ ਤੇ ਇਹੋ ਹੀ ਹੈ ਜੀ, ਚਲ ਅਸੀਂ ਕਾਨੂੰਨ ਦਾ ਬਿਲਕੁਲ ਕੋਈ ਵਿਰੋਧ ਨਹੀਂ ਕਰਦੇ ਜੀ। ਬਹੁਤ ਹੀ ਵਧੀਆ ਕਾਨੂੰਨ ਹੈ, ਕਾਨੂੰਨ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਵਧੀਆ ਜੀ। ਕਰਮਾਂ ਭਾਗਾਂ ਵਾਲੇ ਆ ਵੀ ਜਿਹੜਾ ਇਹ ਕਾਨੂੰਨ ਪਾਸ ਹੋਇਆ ਹੈ ਜਾਂ ਵਧੀਆ ਕਾਨੂੰਨ ਹੈ, ਉਹਦਾ ਅਸੀਂ ਵਿਰੋਧ ਨਹੀਂ ਕਰਦੇ। ਪਰ ਜੇ ਉਹਦੇ ਬਦਲੇ ਵਿੱਚ ਤੁਸੀਂ ਇੰਨੀ ਸੰਗਤ, ਇੰਨੀ ਦੁਨੀਆ ਨੂੰ ਉਜਾੜ ਦੋਗੇ ਤੇ ਉਹ ਤੇ ਮਾੜੀ ਗੱਲ ਨਹੀਂ ਜੀ।
ਪਰ ਜੇ ਤੁਹਾਡੀਆਂ ਦੁਕਾਨਾਂ ਜਿਹੜੀਆਂ ਅਫਸਰ ਸਾਹਿਬਾਨ ਆਏ ਨੇ, ਗੱਲਬਾਤ ਸਾਂਝੀ ਕਰਦੇ ਪਏ। ਸਰ, ਮੀਟਿੰਗ ਦਾ ਟਾਈਮ ਹੋਇਆ ਫਿਕਸ ਇਹਨਾਂ ਦਾ?
ਹਾਂਜੀ, ਕੱਲ 1 ਡੀ ਸਾਹਿਬ ਨੇ ਕਿਹਾ ਜਿਹੜੀ ਇਹਨੇ 10 ਮੈਂਬਰੀ ਕਮੇਟੀ ਹੈ ਨਾ, ਉਹਦੀ ਮੀਟਿੰਗ ਜਿਹੜੀ ਹੈ ਕੱਲ, ਉਹਨਾਂ ਨੇ ਕਹਿਤਾ ਕੱਲ 1 ਵਜੇ ਮੀਟਿੰਗ।
ਕੀ ਕਿਹਾ ਗਿਆ? ਕਿਹਦੇ ਨਾਲ ਸਰ ਮੀਟਿੰਗ ਹੋਈ?
ਡੀਸੀ ਸਾਹਿਬ।
ਡੀਸੀ ਸਾਹਿਬ ਦੇ ਨਾਲ। ਤਾਂ ਪੁਲਿਸ ਅਧਿਕਾਰੀ ਹੈ, ਉਹਨਾਂ ਵੱਲੋਂ ਗੱਲਬਾਤ ਕਰ ਲਿੱਤੀ ਗਈ ਹੈ ਕਿ 1 ਵਜੇ ਕੱਲ ਮੀਟਿੰਗ ਕੀਤੀ ਜਾਏਗੀ। ਅੱਜ ਤੁਸੀਂ ਇਕੱਠੇ ਹੋਏ ਜੇ, ਮੀਟਿੰਗ ਦਾ ਸਿੱਟਾ ਕੋਈ ਨਹੀਂ ਨਿਕਲਿਆ, ਫਿਲਹਾਲ ਮੀਟਿੰਗ ਹੀ ਨਹੀਂ ਹੋਈ ਅਸੀਂ ਕਹਿ ਸਕਦੇ ਹਾਂ।
ਨਹੀਂ, ਵੀਡੀਓ ਹੁਣ ਉਹ ਭਾਜੀ ਉਹਨਾਂ ਨੇ ਕਿਹਾ ਐਸਡੀਐਸਐਮ ਨੂੰ, ਐਸਡੀਐਮ ਸਾਹਿਬ ਨੂੰ ਕਹਿੰਦੇ, ਐਸਡੀਐਮ ਸਾਹਿਬ ਨੂੰ ਅਸੀਂ ਉਹ ਮੈਮੋਰੰਡਮ ਦੇ ਦਿੰਦੇ ਆ ਜੀ। ਉਹਨਾਂ ਗਾੜੀ ਬੇਨਤੀ ਕਰਾਂਗੇ ਵੀ ਇਹਨੂੰ ਨਾ ਉਜਾੜਿਆ ਜਾਵੇ, ਗੈਰੇ ਗਲਿਆਰੇ ਦਾ ਜਿਹੜਾ ਦਾਇਰਾ ਉਹਨੂੰ ਥੋੜਾ ਜਿਹਾ ਤੁਸੀਂ ਵਧਾ ਦਿਓ। ਬਾਕੀ ਸ਼ਹਿਰ ਦੇ ਵਿੱਚੋਂ ਜਿਤਨਾ ਚਾਰ ਦੀਵਾਰੀ ਦੇ ਵਿੱਚੋਂ ਦੁਕਾਨਾਂ ਵਾਲਿਆਂ ਨੂੰ ਨਾ ਉਜਾੜੋ, ਬਹੁਤ ਜ਼ਿਆਦਾ ਪਰਿਵਾਰ ਉੱਜੜ ਜਾਣੇ। 4000 ਪਲੱਸ ਦੁਕਾਨ ਆ ਭਾਜੀ, ਜਿਹੜੇ ਖੋਖੇ ਕਾਖੇ ਆ ਜਾਂ ਤਾਂ ਰੇਹੜੀਆਂ ਲੱਗਦੀਆਂ ਦੁਕਾਨਾਂ, ਉਹਨਾਂ ਨਾਲ 5 5 7 7 ਜੀ, 7 7 ਜੀ ਜੁੜੇ ਆ ਜੀ। ਇਹਦੇ ਫਿਰ ਬਹੁਤ ਜ਼ਿਆਦਾ ਉਜਾੜਾ ਹੋਇਆ ਨਾ, 4000 ਤੋਂ ਵੱਧ ਤੇ ਲਾਗੇ ਛਾਗੇ ਭਾਜੀ ਪਾਨ ਸਿਗਰਟਾਂ ਦੀਆਂ ਦੁਕਾਨਾਂ, ਇਹ ਕਿੱਥੇ ਗਰੀਬ ਲੋਕ ਜਾਣਗੇ ਵਿਚਾਰੇ, ਜਾਂ ਇਹਨਾਂ ਦਾ ਰਹਿਣ ਦਾ ਪਹਿਲਾਂ ਪ੍ਰਬੰਧ ਕਰੋ ਜੀ।
ਹਰੇ ਉਹਨਾਂ ਦੇ ਆਂਡੇ ਦੇ ਹਰ ਨਿੱਕੇ ਮੋਟਾ ਦਾ, ਹਰ ਕਿਸੇ ਦਾ ਦੁਕਾਨ ਦਾ, ਕਰਿਆਨੇ ਤੱਕ ਛੋਟਾ ਤੋਂ ਛੋਟਾ
ਇੱਕ ਬੇਨਤੀ ਹੈ ਵੀ ਇਹ ਇਕੱਲਾ ਮੀਟ ਵਾਲਿਆਂ ਨੂੰ ਪਰੇਸ਼ਾਨੀ ਨਹੀਂ ਹੈਗੀ ਜੀ, ਇਹ ਕੱਚੀਆਂ ਸਬਜ਼ੀਆਂ ਵਾਲਿਆਂ ਨੂੰ ਵੀ ਪਰੇਸ਼ਾਨੀ ਹੈ। ਉਹ ਜਿਹੜਾ ਬਿਜਨਾ ਕੋਈ ਮਿਰਚ ਮਸਾਲੇ ਲੈਂਦੇ ਆ, ਜਿਨ੍ਹਾਂ ਕੋਲ ਦੂਸਰਾ ਸੁੱਕੇ ਮਸਾਲੇ ਹੀ ਖੜੇ ਮਸਾਲੇ ਲੈਂਦੇ ਆ, ਬੜਾ ਲੋਕ।
ਕਿੰਨੇ ਲੋਕ ਹੈ? 4000 ਲੋਕ?
4000 ਦੁਕਾਨਦਾਰ ਆ, ਹਰ ਇੱਕ ਨਾਲ 5 5 6 6 ਜੀ ਜੁੜੇ ਹੋਏ ਆ ਜੀ।
ਫੈਮਿਲੀ ਨਹੀਂ ਆਈ ਅਜੇ?
ਅਜੇ ਫੈਮਲੀਆਂ ਥੋੜਾ ਆਈਆਂ ਉਹ ਵੀ।
ਪਰ ਬੜੇ ਲੋਕ ਪਹਿਲਾਂ ਮੰਗ ਹੀ ਕਰਦੇ ਪਏ ਸੀ ਕਿ ਅੰਦਰ ਦੁਕਾਨਾਂ ਜਿਹੜੀਆਂ ਨਾ ਹੋਣੀਆਂ, ਨਹੀਂ ਹੋਣੀ ਚਾਹੀਦੀਆਂ, ਮੀਟ ਸ਼ਰਾਬਾਂ ਦੀਆਂ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ ਆਸ-ਪਾਸ।
ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ। ਦੁਕਾਨਦਾਰ ਇਹੋ ਮੰਗ ਕਰਦੇ ਸੀ ਵੀ ਗਲਿਆਰੇ 'ਚੋਂ ਇਹ ਦੁਕਾਨਾਂ ਚੁੱਕੀਆਂ ਜਾਣ। ਉਹ ਭਗਵੰਤ ਮਾਨ ਸਾਹਿਬ ਨੇ ਉਦੋਂ ਵਿਧਾਨ ਸਭਾ 'ਚ ਵੀ ਇਹੋ ਹੀ ਕਿਹਾ ਜੀ, ਗਲਿਆਰੇ ਦੇ ਦੁਕਾਨਾਂ ਜਿਹੜੀਆਂ ਚੁੱਕੀਆਂ ਜਾਣਗੀਆਂ। ਇਹ ਦੂਜੇ ਦਿਨ ਸੁਖਬੀਰ ਬਾਦਲ ਹੋਣਾ ਨੇ ਉਹਨਾਂ ਦੇ ਤੰਜ ਕੱਸਤਾ ਜੀ ਵੀ ਤੁਸੀਂ ਕਿਹਨਾਂ ਦਾ ਉਹ ਸੁਖਬੀਰ ਬਾਦਲ ਸਾਹਿਬ ਨੇ ਉਹ ਤੰਜ ਕੱਸਤਾ ਵੀ ਇਹ ਗਲਿਆਰਾ ਦੇ ਅੱਗੇ ਹੀ ਸਵੱਛ ਹੈ ਜੀ, ਤੇ ਤੁਸੀਂ ਹੋਰ ਤੂੰ ਕੀ ਕਰਨ ਲਿਆ ਜੀ?
ਆਜੋ ਆਜੋ, ਨਾਲ ਨਾਲ
ਚਲੋ ਗਲਿਆਰਾ ਦੇ ਅੱਗੇ ਅੱਗੇ ਐਸੇ ਕਰਤਾ ਉਹਨੇ ਚੁੱਕ ਕੇ ਤੇ ਉਹ ਕਿਹਨਾਂ ਦਾ ਵਾਲਡ ਸਿਟੀ ਦਾ ਕਰਤਾ, 12 ਦਰਵਾਜ਼ਿਆਂ ਦਾ ਕਰਤਾ ਜੀ।
ਤਾਂ ਵਰੁਣ ਸਰੀਰ ਜੀ ਮੌਜੂਦ ਨੇ। ਵਰੁਣ ਜੀ, ਕੀ ਕਹਿਣਾ ਚਾਹੁੰਦੇ ਜੇ? ਤੁਸੀਂ ਅਕਸਰ ਹੀ ਮੁੱਦਿਆਂ ਨੂੰ ਉੱਤੇ ਚੁੱਕਦੇ ਰਹਿੰਦੇ ਜੇ ਗੱਲ, ਪਰ ਅੱਜ ਜਿਹੜਾ ਮੁੱਦਾ, ਕੀ ਮੁੱਦਾ ਦੱਸੋ ਜਰਾ।
ਦੇਖੋ ਜੀ, ਇੱਕ ਭਗਵੰਤ ਮਾਨ ਜੀ ਵੱਲੋਂ ਸੈਸ਼ਨ 'ਚ ਕਿਹਾ ਗਿਆ ਹੈਗਾ ਕਿ ਗਲਿਆਰੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਵਾ ਜੀ, ਤੇ ਇੱਕ ਕਿਸੇ ਨੇ ਤੰਜ ਕੱਸਤੀ ਕਿ ਗਲਿਆਰਾ ਤੇ ਅੱਗੇ ਪਵਿੱਤਰ ਆ, ਲੇਕਿਨ ਭਗਵੰਤ ਮਾਨ ਜੀ ਨੇ ਕਿਹਾ ਤਾਂ ਮੈਂ 4 12 ਗੇਟਾਂ ਦੇ ਅੰਦਰ ਅੰਦਰ ਪਵਿੱਤਰਤਾ ਲਿਆਣੀ ਆ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਪਵਿੱਤਰਤਾ ਉੱਥੇ ਸਹੀ ਲੱਗਦੀ ਹੈ ਜਿੱਥੇ ਕਿਸੇ ਦਾ ਉਜਾੜਾ ਨਾ ਹੋਵੇ। ਇਹ ਤਾਂ 4000 ਪਰਿਵਾਰ ਦੁਕਾਨਦਾਰ ਨਾ ਵੇਖੇ ਜਾਣ, ਇਹਨਾਂ ਦੇ ਨਾਲ 8 8 10 10 ਪਰਿਵਾਰ ਦੇ ਜੀਅ ਵੀ ਨੇ। ਇਹ ਤੇ ਸਾਰਿਆਂ ਨੂੰ ਸੜਕਾਂ ਤੇ ਲਿਆਉਣ ਤੇ ਮਜਬੂਰ ਕਰਨ ਦੇ ਨੇ, ਠੀਕ ਆ ਨਾ? ਅਸੀਂ ਉਹਨਾਂ ਦੇ ਜਿਹੜਾ ਆਰਡਰ ਆ ਉਹਦਾ ਸਵਾਗਤ ਕਰਦੇ ਆ ਕਿ ਠੀਕ ਆ, ਨਹੀਂ ਵੀ ਹੋਣਾ ਚਾਹੀਦਾ ਹੈਗਾ, ਠੀਕ ਆ ਨਾ? ਲੇਕਿਨ ਗਲਿਆਰੇ ਦੇ ਆਲੇ ਦੁਆਲੇ ਜਿਹੜਾ ਜਾਇਜ਼ ਬਣਦਾ ਵਾ, ਇਦਾਂ ਤਾਂ ਪੂਰਾ ਸ਼ਹਿਰ ਹੀ ਫਿਰ ਭਾਜੀ ਪਵਿੱਤਰ ਆ।
ਵਰੁਣ ਜੀ, ਜੇ ਤੁਹਾਡੀਆਂ ਪਿਛਲੀ ਵੀਡੀਓ ਵੇਖੋ ਤੇ ਮੰਗ ਤੇ ਤੁਸੀਂ ਕਰਦੇ ਪਏ ਸੀ ਕਿ ਦੁਕਾਨਾਂ ਖਤਮ ਹੋਣੀ ਚਾਹੀਦੀਆਂ, ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ।
ਮੈਂ ਤਾਂ ਭਾਈ- ਨਾ ਜੀ ਨਾ, ਮੇਰੀ ਕੋਈ ਵੀਡੀਓ ਵੇਖ ਲਓ, ਉਹਦੇ 'ਚ ਮੈਂ ਸਿਰਫ ਇਹ ਕਿਹਾ ਕਿ ਧਾਰਮਿਕ ਅਦਾਰੇ ਦੇ ਆਲੇ ਦੁਆਲੇ ਇਹ ਚੀਜ਼ਾਂ ਨਹੀਂ ਚੰਗੀਆਂ।
ਪਰ ਧਾਰਮਿਕ ਅਦਾਰਾ ਤੇ ਪੂਰਾ Amritsar ਹੀ ਹੈ ਫਿਰ।
ਤੇ ਫਿਰ ਭਾਜੀ ਪੂਰਾ Amritsar ਕਰੋ, ਅਸੀਂ ਤਾਂ ਆਪ ਕਹਿ ਦਿੰਦੇ ਆ ਕਰੋ, ਫਿਰ ਪੂਰਾ Amritsar ਕਰੋ ਨਾ।
ਆਪਾਂ ਇਹਨਾਂ ਦੇ ਨਾਲ ਆ ਕੇ
ਮੈਂ ਇਹਨਾਂ ਦੇ ਨਾਲ ਆ, ਲੇਕਿਨ ਮੈਂ ਇਹਨਾਂ ਦੇ ਨਾਲ ਉਦੋਂ ਵਾਂ ਜਦੋਂ ਇਹਨਾਂ ਨੇ ਕੱਲਿਆਂ ਨਾਲ ਧੱਕਾ ਹੁੰਦਿਆ ਵਾ। ਕਿਉਂ ਅਦਿਆਰੇ ਵੱਡੇ ਭਾਜੀ ਨਾ ਜੀ, ਵੇਖੋ ਮੇਰੀ ਗੱਲ ਸੁਣੋ, ਪੂਰਾ Amritsar ਜਿੰਨਾ ਨਸ਼ਾ, ਜਿੰਨਾ ਆ ਸਿਗਰਟਾਂ ਸੁਗਟਾਂ ਜਿਹੜੇ ਨਸ਼ੇ ਦੇ ਨੇ ਜਾਂ ਜਿਹੜੀਆਂ ਸ਼ਰਾਬਾਂ ਸ਼ਰੂਬਾਂ, ਇਹ 12 ਗੇਟਾਂ ਤੋਂ ਬਾਹਰ ਨਾ ਉਹਨਾਂ 12 ਗੇਟਾਂ ਦੇ ਅੰਦਰ ਨਹੀਂਗਾ ਜਿਹੜਾ ਤੁਸੀਂ ਖਾਲੀ ਕਰਾਉਂਦੇ ਹੋ।
ਇਕੱਲੇ ਨਹੀਂ, 4000 ਬੰਦਾ ਜੀ, 4000 ਆ।
ਕੱਲ 31 ਦਸੰਬਰ ਹੈਗੀ ਆ, ਤੁਸੀਂ 31 ਦਸੰਬਰ ਨੂੰ ਪਾਰਟੀਆਂ ਚੈੱਕ ਕਰ ਲਿਓ, ਜਿੰਨੀਆਂ ਪਾਰਟੀਆਂ ਹੋਣੀਆਂ, ਜਿੰਨਾ ਨਸ਼ਾ ਪੱਤਾ ਸ਼ਰਾਬ ਕੱਲ ਹੋਣਾ ਵਾ, ਉਹ ਪੂਰੇ ਸਾਲ ਨਹੀਂ ਹੁੰਦਾ। ਤੇ ਪਹਿਲਾਂ ਬਿਲਕੁਲ ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਪੂਰੀ ਤਰ੍ਹਾਂ।
Amritsar ਸ਼ਹਿਰ ਪਵਿੱਤਰ ਕਰਨਾ, ਪਵਿੱਤਰਤਾ ਉੱਥੋਂ ਸ਼ੁਰੂ ਕਰੋ, ਵੱਡੇ ਦਿਆਰਿਆਂ ਤੋਂ। ਇਹ ਗਰੀਬਾਂ ਨੂੰ ਮਾਰ ਕੇ ਕੀ ਲੈਣਾ ਜੇ?
ਬਿਲਕੁਲ ਬਿਲਕੁਲ। ਸਰ, ਕੀ ਕਹਿਣਾ ਚਾਹੁੰਦੇ ਜੀ? ਇੱਕ ਪਾਸੇ ਕਹੀ ਜਾਂਦਾ ਕਿ ਸਾਰੇ ਪਾਸੇ ਬੰਦ ਹੋਣਾ ਚਾਹੀਦਾ ਵਾ Amritsar 'ਚ ਸਾਰਾ ਕੁਝ, ਤੁਸੀਂ ਵਿਰੋਧ ਕਰਦੇ ਪਏ ਜੀ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਅਸੀਂ ਜਿਹੜੇ ਮੀਟ ਸ਼ਾਪ ਐਸੋਸੀਏਸ਼ਨ ਵਾਲੇ ਆ, ਅਸੀਂ ਸਿਰਫ ਇੱਕ ਗੱਲ ਕਰ ਰਹੇ ਹਾਂ, ਸਿਰਫ ਸਾਡੀ ਅਗਲੇ ਜੋ ਸਰਕਾਰ ਨੇ ਸਾਡਿਆਂ ਨੂੰ ਪੂਰੇ ਸ਼ਹਿਰ ਨਾਲ ਮਤਲਬ ਨਹੀਂ ਹੈਗਾ, ਸਾਨੂੰ ਹੈਗਾ ਅਗਲੇ ਉਜਾੜਾ ਸਾਡਾ।
ਜੀ ਹਾਂ ਹਾਂ ਹਾਂ
ਅਸੀਂ ਆਪਣੀ ਗੱਲ ਕਰਾਂਗੇ, ਉਹ ਸਰਕਾਰ ਦਾ ਕੰਮ, ਉਹਨੇ ਸਾਰੇ ਜ਼ਿਲ੍ਹੇ ਦਾ ਸੋਚਣਾ ਕਿ ਕਦਾ ਸੋਚਣਾ। ਇਹਦੇ ਲਈ ਹਰ ਇੱਕ ਦੇ ਆਪਣੇ ਨਿੱਜੀ ਵਿਚਾਰ ਹੈ। ਸਾਰਾ ਸ਼ਹਿਰ ਬੰਦ ਹੋਣਾ ਚਾਹੀਦਾ, ਕਲਾਣਾ ਬੰਦ ਹੋ ਜਾਣਾ, ਕਿਉਂਕਿ ਨਾ ਤੁਸੀਂ ਕੋਈ ਸਰਕਾਰ ਨਹੀਂ ਇਹ ਤੈਅ ਕਰਦੀ ਕਿੰਨੇ ਕੀ ਖਾਣਾ ਕੀ ਨਹੀਂ ਖਾਣਾ, ਇਹ ਸਰਕਾਰ ਦਾ ਕੰਮ ਨਹੀਂ ਹੈਗਾ।
ਹਾਂ ਹਾਂ
ਜਿਵੇਂ Non-Veg ਖਾਣਾ ਸ਼ਹਿਰ ਦੇ ਅੰਦਰ, ਫਰਜ਼ ਕਰੋ ਅੱਜ ਸ਼ਹਿਰ ਦੇ ਅੰਦਰ ਦੁਕਾਨਾਂ ਬੰਦ Non-Veg ਦੀਆਂ ਬੰਦ ਕਰਨ ਲੱਗੇ ਆ, ਜੇ ਕਿਸੇ ਨੇ ਘਰ ਦੇ ਅੰਦਰ ਬਣਾਉਣਾ ਜਾਂ ਕੋਈ ਘਰ ਦੇ ਅੰਦਰ ਛੋਟਾ ਫੰਕਸ਼ਨ ਕਰਨਾ, Non-Veg ਖਾਣ ਵਾਲਾ ਫੈਮਿਲੀ ਹੈ, ਉਹ ਕੀ ਕਰੇਗੀ ਉਹਦੇ?
ਹੂੰ। ਪਰ ਆਪਸ ਵਿੱਚ ਸਰ ਇਸ ਤਰ੍ਹਾਂ ਤੇ ਫਿਰ ਆਪਸ ਵਿੱਚ ਤਾਲਮੇਲ ਨਹੀਂ ਮਿਲਦੀ। ਕੋਈ ਕਹਿੰਦਾ ਵੀ ਬੰਦ ਹੋਣੀ ਚਾਹੀਦੀ, ਤੁਸੀਂ ਕਹਿੰਦੇ ਵੀ ਬੰਦ ਨਹੀਂ ਹੋਣੀ ਚਾਹੀਦੀਆਂ ਇਸ ਤਰ੍ਹਾਂ।
ਨਹੀਂ ਭਾਜੀ, ਬਿਲਕੁਲ ਕਿਸੇ ਨੇ ਨਹੀਂ ਕਿਹਾ, ਉਹ ਉਹਨਾਂ ਦੇ ਵਰੁਣ ਜੀ ਦੇ ਆਪਣੇ ਵਿਚਾਰ ਹੈ।
ਹਾਂ ਹਾਂ ਜੀ।
ਅਸੀਂ ਜਿਹੜੀ ਆ ਅਸੀਂ ਆਪਣਾ ਗੱਲ ਕਰ ਰਹੇ ਹਾਂ, ਅਸੀਂ ਸਿਰਫ ਆਪਣੇ ਆਪਣੇ ਨਹੀਂ, ਵਰੁਣ ਜੀ ਇੱਕ ਸਮਾਜ ਸੇਵੀ ਨੇ, ਉਹ ਸਾਡੀ ਵੈਸੇ ਹੈਲਪ ਕਰਨ ਸਾਡੇ ਨਾਲ ਚੱਲੇ, ਇਹ ਉਹਨਾਂ ਦੇ ਵਿਚਾਰ ਨੇ।
ਵਰੁਣ ਜੀ ਕਮੇਟੀ ਦੇ ਨਾਲ ਨਹੀਂ ਗਏ? ਹਾਂ, ਅੱਛਾ, ਉਹਨਾਂ ਦੇ ਵਿਚਾਰ ਨੇ। ਤਾਂ ਬਿਲਕੁਲ ਹੈ, ਬਿਲਕੁਲ ਇਹ ਵੀਰ ਜੀ ਨੇ ਜਿਹੜੇ ਆਏ ਨੇ ਡੀਸੀ ਦਫ਼ਤਰ।
ਉਹ ਇਹ ਅਸੀਂ ਦੁਕਾਨਦਾਰ ਆ ਸਾਰੇ, ਉਹ ਸਾਡੀ ਹੈਲਪ ਵਾਸਤੇ ਆਏ, ਠੀਕ ਆ ਸਾਨੂੰ ਉਹਨਾਂ।
ਬਿਲਕੁਲ ਬਿਲਕੁਲ ਬਿਲਕੁਲ, ਡੀਸੀ ਦਫ਼ਤਰ ਪਹੁੰਚੇ ਨੇ ਇਹ ਜਿਹੜੇ ਲੋਕ ਨੇ, ਕਹਿੰਦੇ ਪਏ ਨੇ ਦੁਕਾਨਾਂ ਬੰਦ ਹੋਣੀਆਂ ਨਹੀਂ ਚਾਹੀਦੀਆਂ ਅੰਦਰੂਨੀ, ਪਰ ਕੁਝ ਸਮਾਜ ਸੇਵਕ ਨੇ ਜਿਹੜੇ ਕਹਿੰਦੇ ਨੇ ਕਿ ਪੂਰੇ Amritsar ਦੇ ਵਿੱਚ ਬੰਦ ਹੋਣਾ ਚਾਹੀਦਾ। ਪਰ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਵੱਲੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ, ਕਿਸ ਤਰੀਕੇ ਨਾਲ ਕਦਮ ਚੁੱਕਿਆ ਜਾਂਦਾ। ਸਵਾਲ ਇੱਥੇ ਇਹ ਖੜੇ ਹੋ ਰਹੇ ਨੇ ਕਿ ਬੰਦ ਹੋਣਾ ਚਾਹੀਦਾ ਜਾਂ ਫਿਰ ਨਹੀਂ ਬੰਦ ਹੋਣਾ ਚਾਹੀਦਾ ਸਾਰਾ ਕੁਝ, ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ। ਡੀਸੀ ਦਫ਼ਤਰ ਦੇ ਵਿੱਚ ਐਂਟਰ ਹੋਏ ਨੇ ਇਹ ਸਾਰੇ ਲੋਕ। ਸੋ ਮੈਮੋਰੰਡਮ ਦਿੱਤਾ ਜਾ ਰਿਹਾ, ਮੰਗ ਪੱਤਰ ਦਿੱਤਾ ਜਾ ਰਿਹਾ।
ਦੁਕਾਨਦਾਰਾਂ ਵੱਲੋਂ ਜਿਹੜਾ ਮੈਮੋਰੰਡਮ ਦਿੱਤਾ ਜਾ ਰਿਹਾ ਹੈ।
ਮੰਗ ਪੱਤਰ ਦੇ ਵਿੱਚ ਸਾਹਮਣੇ ਕੀ ਹੁੰਦਾ ਇਹ ਦੇਖਣ ਵਾਲੀ ਗੱਲ ਹੈ। ਸਰ, ਕੀ ਮੰਗ ਪੱਤਰ ਦਿੱਤਾ ਗਿਆ?
ਜੀ, ਅੱਜ ਜਿਹੜੇ ਵੀ ਸੀਗੇ ਆਪਣੇ ਦੁਕਾਨਾਂ ਜਿਹੜੇ Non-Veg ਦਾ ਕੰਮ ਕਰਦੇ ਸੀਗੇ, ਪਲੱਸ ਜਿਹੜੇ ਤੰਬਾਕੂ ਐਸੋਸੀਏਸ਼ਨ, ਉਹਨਾਂ ਨੂੰ ਦਿੱਤਾ ਗਿਆ ਹੈ ਕਿ ਜਿਹੜੇ ਰੀਸੈਂਟਲੀ ਅਨਾਉਂਸਮੈਂਟ ਹੋਈ ਹੈ ਕਿ ਵਾਲਡ ਸਿਟੀ ਅੰਦਰ ਇਹੋ ਜਿਹੀ ਐਸਟੈਬਲਿਸ਼ਮੈਂਟ ਬੰਦ ਕਰਨ ਦੀ, ਉਹਨਾਂ ਅੰਦਰ ਅਮੈਂਡਮੈਂਟ ਕਰਕੇ ਉਹਨੂੰ ਸਿਰਫ ਗਲਿਆਰੇ ਦੇ ਤੱਕ ਸੀਮਿਤ ਰੱਖਿਆ ਜਾਏ ਤੇ ਜਿਹੜੇ ਟੋਟਲੀ ਵਾਲਡ ਸਿਟੀ ਆ, 12 ਗੇਟ ਦਾ ਅੰਦਰ ਦਾ ਏਰੀਆ, ਉੱਥੋਂ ਰਿਲੈਕਸੇਸ਼ਨ ਦਿੱਤੀ।
ਸਰ, ਹੱਲ ਹੋਣਾ ਜਾਂ ਨਹੀਂ ਹੋਣਾ, ਇਹਨਾਂ ਦੀ ਮੰਗ ਅੱਗੇ ਪਹੁੰਚਾਈ ਜਾਏਗੀ ਤੁਹਾਡੇ ਵੱਲੋਂ ਪੂਰੀ?
ਇਹ ਡੈਫੀਨੇਟਲੀ ਜੀ, ਇਹ ਅੱਜ ਸਾਡੇ ਕੋਲ ਪਾਰਲੀਮੈਂਟਰੀ ਕਮੇਟੀ ਆਈ ਹੋਈ ਹੈ, ਸੋ ਡੀਸੀ ਸਰ ਉੱਥੇ ਬਿਜ਼ੀ ਸੀ।
ਜੀ ਜੀ
ਕੱਲ੍ਹ 1 ਵਜੇ ਦਾ ਟਾਈਮ ਦਾ ਮੀਟਿੰਗ ਦਾ ਫਿਕਸ ਹੋਇਆ, ਸੋ ਅਸੀਂ ਡਿਸਕਸ ਕਰਕੇ, ਡੀਸੀ ਡਿਸਕਸ ਕਰਕੇ ਸੋਲੂਸ਼ਨ ਕਰਾਂਗੇ।
ਕੀ ਪਰੇਸ਼ਾਨੀਆਂ ਕੀ ਦੱਸੀਆਂ ਸਰ ਇਹਨਾਂ ਨੇ?
ਪਰੇਸ਼ਾਨੀ ਦੇਖੋ ਲਾਈਵਲੀਹੁੱਡ ਦਾ ਹੀ ਹੈ ਕਿ ਬੜੇ ਸਾਲਾਂ ਤੋਂ ਉੱਥੇ ਆਪਣਾ ਰੋਜ਼ੀ ਰੋਟੀ ਕਮਾ ਰਹੇ ਨੇ, ਉੱਥੇ ਐਸਟੈਬਲਿਸ਼ ਹੈ, ਤੇ ਇਹਨਾਂ ਨੇ ਜੋ ਆਪਣੀ ਮੈਮੋਰੈਂਡਮ 'ਚ ਲਿਖਿਆ ਹੈ ਕਿ ਉਹਨਾਂ ਨੂੰ ਉੱਥੋਂ ਜੇ ਡਿਸਪਲੇਸ ਹੋਣਗੇ ਤਾਂ ਉਹਨਾਂ ਦੀ ਰੋਜ਼ੀ ਰੋਟੀ ਇਫੈਕਟ ਹੋਏਗੀ ਉਹਦੇ ਨਾਲ।
ਜੀ, ਬਹੁਤ ਧੰਨਵਾਦ।